ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਕੀ ਗੱਲ ਕਾਲੇ ਬਾਈ, ਤੂੰ ਕੱਲਾ ਕੱਲੀ ਪੀਣ ਲੱਗ ਰਿਹਾ, ਯਾਰਾਂ ਨੂੰ ਭੁੱਲ ਹੀ ਗਿਆ।
ਓਏ ਅਸੀਂ ਤਾਂ ਸੋਚਿਆ ਸੀ ਜੇਲ੍ਹ ਚੋਂ ਆਏਗਾ, ਆਪਾਂ ਇਕੱਠੇ ਪਾਰਟੀ ਕਰਾਂਗੇ, ਤੂੰ ਕੱਲੀ ਪਾਰਟੀ ਕਰੀ ਜਾਂਦਾ।
ਹੋਰ ਯਾਰ ਕਾਲੇ।
ਮੇਰੇ ਤਾਂ ਅੰਦਰ ਜਿਹੜੇ ਜ਼ਖਮ ਹੋਏ ਨੇ ਨਾ, ਮੈਂ ਤਾਂ ਉਹਨਾਂ ਨੂੰ ਪਰੋ ਰਿਹਾ ਗਾ।
ਉਹ ਕਾਲੇ, ਮੈਂ ਸਮਝਿਆ ਨਹੀਂ, ਕੀ ਮਤਲਬ ਆ ਤੇਰਾ?
ਉਹ ਮੈਂ ਨਾ ਉਹ ਦੀਪੀ ਤੇ ਉਹਦੇ ਮਦਦਗਾਰ ਕੋਲੋਂ ਬਦਲਾ ਲੈਣ ਬਾਰੇ ਸੋਚ ਰਿਹਾ ਗਾ।
ਓਏ ਯਾਰ ਤੂੰ ਵੀ ਬਾਈ ਕਮਾਲ ਕਰੀ ਜਾਂਦਾ ਯਾਰ। ਮੈਨੂੰ ਤਾਂ ਐ ਸੀ ਮਹਾ ਚੱਲ ਦੀਪੀ ਨੂੰ ਤਾਂ ਹੁਣ ਤੱਕ ਵੀ ਭੁੱਲ ਗਿਆ ਹੋਵੇਗਾ, ਪਰ ਤਾਂ ਹਜੇ ਤੱਕ ਉਹਨੇ ਦਿਮਾਗ 'ਚ ਬਿਠਾ ਰੱਖਿਆ ਯਾਰ।
ਜੇ ਭੁੱਲਣ ਵਾਲੀ ਗੱਲ ਹੁੰਦੀ ਤਾਂ ਸਿਰ ਭੁੱਲ ਵੀ ਜਾਂਦਾ, ਪਰ ਉਸਨੇ ਤਾਂ ਸਾਰੇ ਪਿੰਡ 'ਚ ਮੇਰੀ ਬਦਨਾਮੀ ਕਰਾ ਦਿੱਤੀ ਤੇ ਜਿਹੜੀਆਂ ਬਾਪੂ ਕੋਲ ਝਿੜਕਾਂ ਪਈਆਂ ਉਹ ਅਲੱਗ।
ਪਰ ਕਾਲੇ ਮੈਨੂੰ ਸਮਝ ਨਹੀਂ ਆਈ ਯਾਰ, ਤੂੰ ਜੇਲ੍ਹ 'ਚੋਂ ਕਦੋਂ ਆਇਆ? ਸਾਨੂੰ ਤਾਂ ਮਨਪ੍ਰੀਤ ਨੇ ਦੱਸਿਆ ਸੀ।
ਮੇਰਾ ਤਾਂ ਬਾਹਰ ਆਏ ਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਉਹ ਬਾਪੂ ਨੇ ਮੈਨੂੰ ਕਹਿੰਦਾ ਸੀਗਾ ਜੇ ਤੂੰ ਘਰ ਤੋਂ ਬਾਹਰ ਨਿਕਲਿਆ ਨਾ, ਤਾਂ ਉਹ ਮੈਨੂੰ ਬੇਦਖਲ ਕਰ ਦੂਗਾ।
ਉਹ ਵੈਸੇ ਕਾਲੇ ਤੇਰੇ ਨਾਲ ਮਾੜਾ ਬਹੁਤ ਹੋਇਆ, ਹੁਣ ਕੀਤਾ ਕੀ ਜਾਵੇ?
ਕਰਨਾ ਤਾਂ ਮੈਂ ਬਹੁਤ ਕੁਝ ਆ ਦੀਪੀ ਦੇ ਨਾਲ, ਉਹਨੂੰ ਸਾਰੀ ਉਮਰ ਯਾਦ ਰਹੂਗਾ। ਉਹ ਤਾਂ ਆਪਣਾ ਬਦਲਾ ਤਾਂ ਲੈ ਕੇ ਰਹੂੰਗਾ ਮੈਂ। ਉਹਨੂੰ ਵੀ ਪਤਾ ਲੱਗੇ ਵੀ ਕਾਲੇ ਨਾਲ ਉਹਦਾ ਪੰਗਾ ਪਿਆ ਸੀ।
ਤਾਂ ਗੱਲ ਸਹੀ ਆ ਕਾਲੇ ਤੇਰੀ, ਉਹਨੂੰ ਪਤਾ ਲੱਗਣਾ ਚਾਹੀਦਾ ਵੀ ਕਾਲਾ ਚੀਜ਼ ਕੀ ਹੈ।
ਦੇਖੀ ਜਾਂਦਾ ਬਣਦਾ ਕੀ ਹੈਗਾ।
ਠੀਕ ਆ ਕਾਲੇ ਬਾਈ, ਚੱਲ ਦੇਖਦੇ ਆ ਫਿਰ।
ਕੋਈ ਨਾ ਬਾਈ, ਅਸੀਂ ਤੇਰੇ ਨਾਲ ਹੀ ਆ।
ਆ ਜਾਓ ਤੁਸੀਂ ਵੀ ਪੈਗ ਲਾਓ ਯਾਰ ਬਹਿ ਕੇ।
ਨਾ, ਐਗ ਪੁੱਗ ਆਪਾਂ ਕਿੱਥੇ, ਤੈਨੂੰ ਪਤਾ ਹੈਗਾ ਪਾਰਟੀ ਤਾਂ ਆਪਾਂ ਫੇਰ ਹੀ ਕਰਾਂਗੇ।
ਓ ਨਾ ਨਾ, ਫੇਰ ਕਰ ਲਾਂਗੇ ਆਪਾਂ ਪਾਰਟੀ ਤਾਂ।
ਚਲੋ ਅੰਦਰ ਬਹਿਣੇ ਆ ਫਿਰ ਆਪਾਂ।
ਚਲੋ।
ਆ ਲਓ ਚਾਹ ਪੀ ਲਓ, ਅੱਜ ਮੇਰੇ ਹੱਥਾਂ ਦੀ।
ਮੈਨੂੰ ਤਾਂ ਐਂ ਸੀ ਮੇਰੇ ਕਰਮਾਂ 'ਚ ਹੈ ਹੀ ਨਹੀਂ ਕਿਸੇ ਕੁੜੀ ਦੇ ਹੱਥਾਂ ਦੀ ਚਾਹ।
ਅੱਛਾ, ਹੁਣ ਨਾ ਤੁਸੀਂ ਬਹੁਤੀਆਂ ਗੱਲਾਂ ਨਾ ਕਰੀ ਜਾਓ, ਜਾਓ ਜਾ ਕੇ ਕੰਮ ਲਈ ਤਿਆਰ ਹੋ ਜਾਓ।
ਹੂੰ। ਮੇਰਾ ਤਾਂ ਯਾਰ ਅੱਜ ਮਨ ਹੀ ਨਹੀਂ ਕਰਦਾ ਕੰਮ 'ਤੇ ਜਾਣ ਨੂੰ।
ਕਿਉਂ, ਅੱਜ ਕੀ ਖਾਸ ਦਿਨ ਆ?
ਉਹ ਜਦੋਂ ਇੰਨੀ ਸੋਹਣੀ ਘਰ ਵਾਲੀ ਹੋਵੇ ਫਿਰ ਕਿੱਥੇ ਜੀਅ ਕਰਦਾ।
ਬਸ ਰਹਿਣ ਦਿਓ, ਤੁਸੀਂ ਤਾਂ ਨਾ ਤਾਰੀਫਾਂ ਦੇ ਪੁਲ ਹੀ ਬੰਨਣ ਲੱਗ ਗਏ। ਹੁਣ ਤਿਆਰ ਹੋ ਜਾਓ, ਟਾਈਮ ਬਹੁਤ ਹੋਈ ਜਾਂਦਾ।
ਠੀਕ ਆ।
ਮੈਂ ਰੋਟੀ ਵਗੈਰਾ ਪੈਕ ਕਰ ਦਿੰਦੀ ਹਾਂ। ਆ ਲਓ ਤੁਹਾਡਾ ਬੈਗ, ਮੈਂ ਨਾ ਲੰਚ ਬਾਕਸ ਰੈਡੀ ਕਰਕੇ ਵਿੱਚ ਹੀ ਰੱਖਤਾ ਸੀ।
ਅੱਜ ਬਹੁਤ ਸਾਲਾਂ ਬਾਅਦ ਇਹ ਚੀਜ਼ ਹੋਈ ਆ। ਪਹਿਲਾਂ ਮੇਰੀ ਮਾਂ ਮੈਨੂੰ ਟਿਫਨ ਦੇ ਕੇ ਭੇਜਦੀ ਸੀ ਅਤੇ ਹੁਣ ਤੂੰ ਆ ਗਈ। ਮੇਰੀ ਮਾਂ ਦੇ ਮਰਨ ਦੇ ਨਾਲ ਨਾਲ ਮੇਰੇ ਚਾਅ ਵੀ ਮਰ ਗਏ ਸੀ।
ਕੋਈ ਨਹੀਂ, ਹੁਣ ਇੱਥੇ ਕਿਹੜਾ ਕਿਸੇ ਦਾ ਜ਼ੋਰ ਚੱਲਦਾ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਮੇਰੀ ਮਾਂ ਵੀ ਮੇਰੇ ਬਚਪਨ 'ਚ ਹੀ ਚਲੀ ਗਈ ਸੀ, ਮੈਂ ਵੀ ਉਹਨੂੰ ਬਹੁਤ ਪਿਆਰ ਕਰਦੀ ਸੀ।
ਉਹ ਚੱਲ ਛੱਡ ਯਾਰ, ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ। ਹਾਲੇ ਤੈਨੂੰ ਦੋ ਤਿੰਨ ਦਿਨ ਹੋਏ ਨੇ ਆਈ ਨੂੰ, ਮੈਂ ਉਹਦੇ ਦੁੱਖੜੇ ਹੀ ਰੋਣ ਲੱਗ ਗਿਆ।
ਲੈ, ਇੱਕ ਚੰਗਾ ਹਮਸਫਰ ਤਾਂ ਉਹੀ ਹੁੰਦਾ ਜਿਹਦੇ ਨਾਲ ਤੁਸੀਂ ਆਪਣੇ ਦੁੱਖ ਸੁੱਖ ਵੀ ਸਾਂਝੇ ਕਰ ਸਕਦੇ ਹੋ। ਤੁਸੀਂ ਕੋਈ ਵੀ ਗੱਲ ਹੋਵੇ ਨਾ, ਮੈਨੂੰ ਬੇਝਿਜਕ ਹੋਏ ਦੱਸ ਦਿਆ ਕਰੋ।
ਚੱਲ thank you ਯਾਰ।
ਚਲੋ ਕੋਈ ਨਹੀਂ, ਹੁਣ ਤੁਸੀਂ ਲੇਟ ਨਾ ਹੋ ਜਾਇਓ। ਆ ਫੜੋ ਤੁਹਾਡਾ ਬੈਗ।
ਠੀਕ।
ਨਾਲੇ ਸ਼ਾਮ ਨੂੰ ਟਾਈਮ ਨਾਲ ਆ ਜਾਇਓ।
ਠੀਕ ਹੈ, ਤੁਸੀਂ ਵੀ ਧਿਆਨ ਰੱਖਿਓ ਆਪਣਾ।
ਠੀਕ ਆ। ਡੈਡੀ ਦਾ ਫੋਨ। ਹੈਲੋ, ਹਾਂ ਬਾਪੂ, ਕੀ ਹਾਲ ਨੇ ਤੇਰੇ? ਸੱਚੀ ਬੜੀ ਲੰਮੀ ਉਮਰ ਆ ਤੇਰੀ। ਮੈਂ ਤੈਨੂੰ ਯਾਦ ਕਰੀ ਜਾਂਦੀ ਸੀ, ਸੋਚਦੀ ਸੀ ਕੰਮ ਨਿਬੇੜ ਕੇ ਤੁਹਾਨੂੰ ਫੋਨ ਕਰੂੰਗੀ।
ਉਹ ਦੀਪੀ, ਅੱਜ ਮੈਂ ਵਿਹਲਾ ਸੀਗਾ, ਮੈਂ ਸੋਚਿਆ ਮੇਰੀ ਧੀ ਦਾ ਹਾਲ ਚਾਲ ਪੁੱਛ ਲਾਂ।
ਚੱਲ ਵਧੀਆ ਕੀਤਾ ਬਾਪੂ ਤੁਸੀਂ ਫੋਨ ਕਰ ਲਿਆ ਮੈਨੂੰ, ਤੁਹਾਡਾ ਵੀ ਵਧੀਆ ਟਾਈਮ ਪਾਸ ਹੋ ਜਾਊਗਾ ਨਾਲੇ ਮੇਰਾ ਵੀ।
ਤੇਰਾ ਘਰ-ਬਾਰ ਵਧੀਆ, ਸਾਰਾ ਠੀਕ ਚੱਲ ਰਿਹਾ? ਸਨੀ ਤੇਰਾ ਵਧੀਆ ਧਿਆਨ ਰੱਖਦਾ ਹੈ?
ਬਾਪੂ ਜੀ, ਤੁਸੀਂ ਜਮਾਂ ਫਿਕਰ ਨਾ ਕਰੋ, ਉਹਨਾਂ ਸੱਚੀ ਮੈਨੂੰ ਆਪਣੇ ਘਰ ਦੀ ਰਾਣੀ ਬਣਾ ਕੇ ਰੱਖਿਆ ਹੋਇਆ, ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ।
ਉਹ ਧੀਏ, ਮੈਂ ਬਹੁਤ ਖੁਸ਼ ਹਾਂ, ਮੇਰੀ ਧੀ ਇੱਕ ਰਾਣੀਆਂ ਵਾਂਗੂ ਆਪਣੇ ਘਰੇ ਰਹਿੰਦੀ ਹੈਗੀ, ਕਿੰਨਾ ਸੁੱਖ ਭੋਗਦੀ ਹੈਗੀ, ਕਿੰਨਾ ਵਧੀਆ ਸਾਰਾ ਹੈ ਨਾ। ਮੈਨੂੰ ਪੁੱਤ ਇਸ ਤੋਂ ਵੱਧ ਕੇ ਕੋਈ ਖੁਸ਼ੀ ਨਹੀਂ, ਤੂੰ ਖੁਸ਼ ਹੈ।
ਬਾਪੂ ਜੀ, ਤੁਸੀਂ ਮੇਰੀ ਜਮਾਂ ਟੈਨਸ਼ਨ ਨਾ ਲਓ, ਤੁਸੀਂ ਬਸ ਆਪਣਾ ਧਿਆਨ ਰੱਖਿਆ ਕਰੋ। ਨਾਲੇ ਦਵਾਈ ਵਗੈਰਾ ਟਾਈਮ ਤੇ ਲੈ ਲਈ ਸੀ ਕਿ ਨਹੀਂ?
ਓਏ ਹਾਂ ਹਾਂ ਪੁੱਤ, ਮੈਂ ਰੋਟੀ ਪਾਣੀ ਦਵਾਈ ਸਾਰਾ ਗੌਰ ਨਾਲ ਲੈ ਲੈਣਾ, ਤੂੰ ਆਪਣਾ ਧਿਆਨ ਰੱਖਿਆ ਕਰ, ਮੇਰੀ ਫਿਕਰ ਨਾ ਕਰਿਆ ਕਰ ਤੂੰ ਐਵੇਂ।
ਓਏ ਹਾਂ ਫਿਰ ਦੀਪੀ ਦਾ ਕੀਤਾ ਕੁਝ ਪਤਾ, ਕਿੱਥੇ ਰਹਿ ਆ, ਕਿੱਥੇ ਪੜ੍ਹਦੀ ਆ? ਉਹ ਮੈਂ ਤਾਂ ਹੁਣ ਘਰ ਤੋਂ ਬਾਹਰ ਨਿਕਲ ਨਹੀਂ ਸਕਦਾ, ਇਸੇ ਕਰਕੇ ਕੰਮ ਤੁਹਾਨੂੰ ਸੌਂਪਿਆ ਹੋਇਆ।
ਉਹ ਕਾਲੇ ਬਾਈ, ਉਹਦਾ ਤਾਂ ਵਿਆਹ ਹੋ ਗਿਆ ਉਹੀ ਮੁੰਡੇ ਨਾਲ ਜਿਹੜਾ ਉਹਨੂੰ ਘਰੇ ਲੁਕੋ ਕੇ ਰੱਖਦਾ ਸੀ। ਉਹਦਾ ਮੁੰਡਾ ਵਿਆਹ ਕੇ ਉਹਨੂੰ ਘਰੇ ਲਿਆਇਆ ਆਪਦੇ।
ਉਹ ਮੈਨੂੰ ਤਾਂ ਲੱਗਦਾ ਤੇਰਾ ਉਹਦੇ ਕੋਲੋਂ ਬਦਲਾ ਲੈਣ ਦਾ ਸੁਪਨਾ ਹੀ ਰਹਿ ਜੂ।
ਉਹ ਕਮਲਿਓ, ਇਹੀ ਤਾਂ ਫਰਕ ਆ ਤੁਹਾਡੀ ਸੋਚ ਤੇ ਮੇਰੀ ਸੋਚ 'ਚ। ਮੈਂ ਬਹੁਤ ਅੱਗੇ ਸੋਚਦਾ ਤੇ ਤੁਸੀਂ ਖੂਹ ਦੇ ਡੱਡੂ ਵਾਂਗੂ ਉੱਥੇ ਹੀ ਰਹਿ ਜਾਂਦੇ ਹੋ। ਓਏ ਉਹਨੇ ਤਾਂ ਆਪਣਾ ਕੰਮ ਹੋਰ ਵੀ ਆਸਾਨ ਕਰਤਾ ਹੁਣ।
ਉਹ ਬਈ ਤੂੰ ਕਰਨਾ ਕੀ ਚਾਹੁੰਨਾ? ਮੈਂ ਯਾਰ ਕੋਈ ਸਮਝਿਆ ਨਹੀਂ ਹੈਗਾ।
ਓਏ ਆਪਾਂ ਜਿਹੜਾ ਉਹਦਾ ਹਸਰ ਕਰਨਾ ਸੀ, ਹੁਣ ਆਪਾਂ ਉਹਦਾ ਹਸਰ ਉਹਦੇ ਸਹੁਰੇ ਕਰਾਂਗੇ। ਨਾਲੇ ਤਾਂ ਕਿਸੇ ਨੂੰ ਸ਼ੱਕ ਨਹੀਂ ਹੋਊਗਾ, ਨਾਲੇ ਮੈਂ ਜੇਲ੍ਹ ਤੋਂ ਬਾਹਰ ਆਇਆਗਾ, ਇਹ ਗੱਲ ਦਾ ਕਿਸੇ ਨੂੰ ਪਤਾ ਵੀ ਨਹੀਂ ਹੈਗਾ।
ਇਹ ਵੀ ਗੱਲ ਆ ਬਈ ਕਾਲੇ। ਸਹੀ ਗੱਲ ਆ ਬਾਈ।
ਦੀਪੀ, ਦੀਪੀ।
ਹਾਂਜੀ।
ਮੈਂ ਦਫ਼ਤਰ ਚੱਲਿਆ ਸੀ, ਮੈਂ ਅੱਜ ਥੋੜਾ ਜਿਹਾ ਲੇਟ ਹੋ ਜਾਊਂਗਾ ਆਉਂਦਾ, ਤੂੰ ਟਾਈਮ ਨਾਲ ਰੋਟੀ ਖਾ ਕੇ ਸੌਂ ਜੀ।
ਕਿਉਂ? ਲੇਟ ਕਾਹਤੋਂ ਹੋ ਜਾਓਗੇ?
ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀ, ਜਿਹੜਾ ਮੇਰਾ ਦੋਸਤ ਦੀਪਾ ਨਹੀਂ ਹੈਗਾ, ਉਹਦਾ ਅੱਜ ਜਨਮ ਦਿਨ ਆ, ਉਹਨੇ ਮੈਨੂੰ ਘਰੇ ਬੁਲਾਇਆ ਗਾ।
ਹਾਂ। ਆਹੋ ਸੱਚ, ਮੈਂ ਭੁੱਲ ਗਈ ਸੀ।
ਹੂੰ
ਫਿਰ ਐਂ ਕਰਿਓ, ਉਹ ਫਿਰ ਵੀ ਕਿੰਨੇ ਕੁ ਵਜੇ ਤੱਕ ਆ ਜਾਓਗੇ?
ਮੈਨੂੰ ਲੇਟ ਹੀ ਹੋ ਜਾਊਗਾ, ਦਸ ਗਿਆਰਾਂ ਵੱਜ ਜਾਣੇ ਆ।
ਅੱਛਾ, ਫਿਰ ਐਦਾਂ ਕਰਦੀ ਹਾਂ, ਮੈਂ ਬਾਹਰਲਾ ਗੇਟ ਕੁੰਡਾ ਲਾ ਲੂੰਗੀ।
ਹਾਂ ਠੀਕ ਆ, ਆ ਜਾ।
ਬਾਕੀ ਜੇ ਤੁਸੀਂ ਆਉਣ ਲੱਗੇ ਮੈਨੂੰ ਫੋਨ ਕਰ ਲਿਓ ਇੱਕ ਵਾਰ।
ਹਾਂ ਮੈਂ ਫੋਨ ਕਰ ਦੂੰਗਾ ਤੈਨੂੰ।
ਮੈਂ ਕੁੰਡਾ ਲਾ ਦਿੰਦੀ ਹਾਂ।
ਠੀਕ।
ਲੈ ਉਹ ਕਾਲੇ, ਅੱਜ ਤਾਂ ਆਪਣਾ ਕੰਮ ਬਣ ਜੂਗਾ। ਸਣੀ ਤਾਂ ਵਗ ਗਿਆ ਕੰਮ ਤੇ, ਨਾਲੇ ਉਹਨੇ ਕਿਹਾ ਵੀ ਮੈਂ ਲੇਟ ਆਉਂਗਾ ਤੇ ਘਰੇ ਨਾ ਦੀਪੀ ਕੱਲੀ ਆ।
ਇਹੀ ਤਾਂ ਮੌਕੇ ਦੀ ਉਡੀਕ ਕਰਦੇ ਸੀ। ਅੱਜ ਉਹਦੀਆਂ ਖੁਸ਼ੀਆਂ ਦਾ ਆਖਰੀ ਦਿਨ ਆ, ਆਪਾਂ ਹੁਣੇ ਦੁਪਹਿਰੇ ਜੀ।
ਹਾਂ ਚੱਲ ਕਾਲੇ ਫਿਰ।
ਪਤਾ ਨਹੀਂ ਕਾਹਦਾ ਖੜਕਾ ਹੋਈ ਜਾਂਦਾ, ਕੋਈ ਕੁੱਤਾ ਬਿੱਲਾ ਹੀ ਹੋਊਗਾ, ਐਵੇਂ ਰੌਲਾ ਪਾਈ ਜਾਂਦਾ। ਐਵੇਂ ਨਾ ਥੋੜ੍ਹੀ ਦੇਰ ਸੋ ਜਾਂਦੀ ਹਾਂ।
ਗੇਟ ਬੰਦ ਹੀ ਨਹੀਂ ਕਰਿਆ ਦੀਪੀ ਨੇ। ਚੱਲ ਮੈਂ ਅੰਦਰ ਜਾ ਕੇ ਦੇਖਦਾ। ਦੀਪੀ ਕਿੱਧਰ ਗਈ? ਦੀਪੀ, ਫੋਨ ਵੀ ਉਰੀ ਪਿਆ। ਯਾਰ ਮੈਨੂੰ ਕੁਛ ਸਮਝ ਨਹੀਂ ਆ ਰਿਹਾ। ਫੋਨ ਵੀ ਦੀਪੀ ਦਾ ਉਰੀ ਪਿਆ, ਘਰੇ ਵੀ ਹੈ ਨਹੀਂ। ਮੈਨੂੰ ਲੱਗਦਾ ਕਿਸੇ ਮੁਸੀਬਤ 'ਚ ਹੈ। ਮੈਂ ਕੀ ਕਰਾਂ ਯਾਰ?
ਮੈਂ ਤੈਨੂੰ ਕਿਹਾ ਸੀ ਨਾ, ਜਦੋਂ ਬਾਹਰ ਆ ਗਿਆ ਤੈਨੂੰ ਬਰਬਾਦ ਕਰ ਦੂੰਗਾ। ਤੂੰ ਮੇਰੀਆਂ ਖੁਸ਼ੀਆਂ ਉਜਾੜੀਆਂ ਸੀ, ਹੁਣ ਦੇਖੀ ਜਾ ਤੇਰਾ ਕੀ ਬਣਨਾ ਗਾ।
ਹੋਰ ਬਾਈ ਕਰਤੀ ਬੰਦ ਅੰਦਰ?
ਹਾਂ, ਪਲਾਨ ਤਾਂ ਆਪਣਾ ਕੰਮ ਕਰ ਗਿਆ, ਦੇਖਣ ਵਾਲੇ ਕਿਸੇ ਨੂੰ ਕੋਈ ਸ਼ੱਕ ਵੀ ਨਹੀਂ ਹੋਣਾ ਹੈਗਾ।
ਉਹ ਕਾਲੇ ਬਾਈ, ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ ਯਾਰ, ਤੂੰ ਇਹ ਦੀਪੀ ਦਾ ਕਰੇਂਗਾ ਕੀ?
ਉਹ ਆਪਾਂ ਨੇ ਇਹਦਾ ਕੀ ਕਰਨਾਗਾ, ਇੱਥੇ ਭੁੱਖੀ ਰੱਖਾਂਗੇ, ਆਪੀ ਮਰ ਮੁਰ ਜੂ ਭੁੱਖੀ। ਆਪਾਂ ਯਾਰ ਇਹਦੀ ਗਲਤੀ ਦਾ ਅਹਿਸਾਸ ਕਰਾਉਣਾ ਸੀ, ਜਾਂ ਮਰ ਮੁਰ ਗਈ ਇੱਥੇ ਕੁੱਤਿਆਂ ਬੱਤਿਆਂ ਕੋਲੇ ਡੇਗ ਦਾਂਗੇ, ਆਪੀ ਖਾ ਜਾਣਗੇ ਇਹਨੂੰ।
ਠੀਕ ਆ ਬਾਈ, ਠੀਕ ਆ।
ਹਾਂ,
ਅੱਛਾ, ਇਹ ਚਾਲ ਚੱਲੀ ਆ ਤਾਂ ਫਿਰ ਹੈ।
ਵਧੀਆ ਗੱਲ ਹੈ ਤਾਂ।
ਚੱਲ ਵਧੀਆ। ਉਹ ਕੀ ਲੱਭਣ ਲੱਗ ਗਿਆ ਹੁਣ ਤੂੰ? ਕੀ ਹੋ ਗਿਆ ਤੇਰਾ?
ਫੋਨ ਦੇਖਦਾ ਯਾਰ, ਤੇਰੇ ਕੋਲ ਹੈਗਾ ਫੋਨ ਮੇਰਾ?
ਫੋਨ? ਨਾ ਯਾਰ, ਸਾਡੇ ਕੋਲ ਤਾਂ ਨਹੀਂ ਹੈਗਾ ਯਾਰ, ਮੇਰੇ ਲਵੇ ਤਾਂ ਆਪਦਾ ਯਾਰ।
ਮੇਰਾ ਆਪਦਾ ਫੋਨ ਆ।
ਚੱਲ ਕੋਈ ਨਾ, ਫੋਨ ਕਰਕੇ ਦੇਖਦਾ ਮੈਂ ਇੱਕ ਵਾਰ।
ਰਿੰਗ ਕਰ।
ਕਿਹਦਾ ਫੋਨ ਵੱਜਿਆ? ਅੱਛਾ, ਇਹ ਕਾਲੇ ਦਾ ਕੰਮ ਆ। ਉਹਨੂੰ ਕੀ ਲੱਗਿਆ ਵੀ ਉਹ ਆਪਦੇ ਪਲਾਨ 'ਚ ਕਾਮਯਾਬ ਹੋ ਜੂ। ਕੋਈ ਨਾ ਪੁੱਤ, ਤੈਨੂੰ ਤਾਂ ਮੈਂ ਦੱਸਦਾ ਤੇਰਾ ਪੰਗਾ ਪਿਆ ਕਿਹਦੇ ਨਾਲ।
ਕਾਲੇ ਬਿੱਲ ਤਾਂ ਜਾਈ ਜਾਂਦੀ ਯਾਰ, ਪਰ ਕੋਈ ਫੋਨ ਨਹੀਂ ਚੱਕ ਰਿਹਾ।
ਫੋਨ ਓਏ, ਕਿਤੇ ਹਫੜਾ ਦਫੜੀ ਚ ਫੋਨ ਦੀਪੇ ਦੇ ਸਹੁਰੇ ਤਾਂ ਨਹੀਂ ਡਿੱਗ ਗਿਆ? ਜੇ ਉੱਥੇ ਡਿੱਗ ਗਿਆ ਹੋਇਆ ਤਾਂ ਤਾਂ ਪੰਗਾ ਹੀ ਪੈ ਜਾਣਾਗਾ, ਆਪਣੇ ਤਾਂ ਸਾਰੀ ਪਲੈਨਿੰਗ ਦਾ ਪਤਾ ਲੱਗ ਜੂਗਾ।
ਮੈਨੂੰ ਤਾਂ ਆਪ ਹੀ ਲੱਗਦਾ ਯਾਰ ਕਾਲੇ, ਤੂੰ ਉੱਥੇ ਹੀ ਡਿੱਗ ਗਿਆ ਯਾਰ।
ਉਹ ਫਿਰ ਹੁਣ ਕੀ ਕਰੀਏ ਆਪਾਂ?
ਉਹ ਬਾਈ ਕਾਲੇ, ਹੁਣ ਤਾਂ ਟਾਈਮ ਵੀ ਬਹੁਤ ਹੋ ਗਿਆ ਯਾਰ, ਸਣੀ ਤਾਂ ਆ ਗਿਆ ਹੋਣਾ ਕੰਮ ਤੋਂ। ਜੇ ਯਾਰ ਕਿਤੇ ਉਹਨੂੰ ਦੀਪੀ ਬਾਰੇ ਪਤਾ ਲੱਗਿਆ ਫੇਰ?
ਉਹ ਚਲਾਂ ਕਰ ਫਿਰ ਤੂੰ ਉੱਤੇ ਕੋਈ ਫੋਨ ਨਾ ਕਰੀ ਹੁਣ ਬਾਰ-ਬਾਰ।
ਠੀਕ ਆ ਕਾਲੇ ਬਾਈ।
ਉਹ ਫੋਨ ਦੀ ਗੱਲ ਤਾਂ ਠੀਕ ਆ ਯਾਰ, ਦੀਪੀ ਦਾ ਕੀ ਕਰਨਾ ਹੁਣ? ਉਹਨੂੰ ਇੱਥੇ ਹੀ ਰੱਖਾਂਗੇ।
ਦੀਪੀ ਦਾ ਕੀ ਕਰਨਾ, ਹੁਣ ਤੱਕ ਨਹੀਂ ਰਾਤ ਹੋ ਰਹੀ ਆ, ਹੁਣ ਤਾਂ ਆਪਾਂ ਕੁਝ ਕਰ ਵੀ ਨਹੀਂ ਸਕਦੇਗੇ। ਜੋ ਕੁਝ ਕਰਨਾ ਸਵੇਰੇ ਹੀ ਕਰਨਾ ਪਊਗਾ, ਜਲਦੀ ਤੋਂ ਜਲਦੀ ਕਰਨਾ ਪਊਗਾ। ਨਾਲੇ ਆਪਾਂ ਨੂੰ ਉਸਦਾ ਕੋਈ ਪਤਾ ਨਹੀਂਗਾ, ਜੇ ਉਹਨੂੰ ਪਤਾ ਲੱਗਾ ਇੱਥੇ ਵੀ ਆ ਸਕਦਾਗਾ ਉਹ।
ਹਾਂ ਬਾਈ, ਕਾਲੇ ਤਾਂ ਸਹੀ ਕਹਿ ਤਾ, ਕੀ ਪਤਾ ਬਾਈ ਕਦੋਂ ਆ ਜੇ ਇੱਥੇ ਉਹ।
ਚਲੋ ਐਂ ਕਰਦੇ ਹਾਂ, ਆਪਾਂ ਤਿਆਰੀ ਕਰਦੇ ਆਂਗੇ ਸਵੇਰ ਹੋਣ ਦੀ, ਫਿਰ ਸਵੇਰ ਤੱਕ ਫਿਰ ਆਪਾਂ ਨੂੰ ਉਹਨੂੰ ਲਿਜਾਣਾ ਪਊ ਇੱਥੋਂ ਕਿਤੇ।
ਠੀਕ ਆ ਬਾਈ। ਠੀਕ ਆ ਬਾਈ, ਚਲੋ ਫਿਰ।
ਆ ਜਾਓ।
ਉਹ ਦੇਖੀ ਕਿੰਨਾ ਟਾਈਮ ਲਾਤਾ। ਉਹ ਕਾਲੇ ਯਾਰ, ਆ ਜਾ ਯਾਰ, ਤੈਨੂੰ ਕਿੰਨਾ ਟਾਈਮ ਹੋ ਗਿਆ।
ਉਹ ਬਾਈ ਆ ਜਾ, ਕਿਤੇ ਉਹੀ ਕੰਮ ਨਾ ਹੋ ਜੇ, ਸਣੀ ਨੂੰ ਕਿਤੇ ਪਤਾ ਲੱਗ ਗਿਆ ਹੋਵੇ ਆਪਣੇ ਬਾਰੇ।
ਆ ਗਿਆ।
ਆ ਲੈ ਆ ਗਿਆ। ਆ ਜਾ ਆ ਜਾ ਯਾਰ ਕਾਲੇ, ਇੰਨਾ ਟਾਈਮ ਹੁੰਦਾ ਯਾਰ ਫਿਰ ਮੈਂ ਚੱਲ।
ਅੱਛਾ। ਚੱਲ ਲੈ ਕੇ ਚੱਲ ਇਹਨੂੰ।
ਛੱਡੋ ਦੀਪੀ ਨੂੰ। ਮੈਨੂੰ ਇੱਕ ਮਿੰਟ ਹੀ ਲੱਗੂ ਗੋਲੀ ਚਲਾਉਣ ਲੱਗਿਆ, ਹਾਲੇ ਵੀ ਅੱਗੇ ਵਧੋਗੇ? ਓਏ ਭੱਜਣ ਦੀ ਕੋਸ਼ਿਸ਼ ਨਾ ਕਰਿਓ, ਤੁਸੀਂ ਤਾਂ ਮੇਰਾ ਕੰਮ ਹੋਰ ਵੀ ਆਸਾਨ ਕਰਤਾ। ਮੈਨੂੰ ਤਾਂ ਐਂ ਸੀ ਦੀਪੀ ਨੂੰ ਲੱਭਣ 'ਚ ਮੈਨੂੰ ਬਹੁਤ ਔਖਾ ਹੋਊਗਾ।
ਤੈਨੂੰ ਕੀ ਲੱਗਿਆ ਪੁੱਤ, ਤੂੰ ਕੱਲਾ ਚਲਾਕ ਆ? ਦੁਨੀਆ ਪਰੇ ਤੋਂ ਪਰਾਂ ਚਲਾਕ ਪਈ ਆ।
ਕਾਲੇ, ਚਾਕੂ ਥੱਲੇ ਕਰ ਲਾ, ਫੇਰ ਨਾ ਕਹੀ ਮੈਂ ਗੋਲੀ ਚਲਾ ਦੂੰ।
ਤੇਰੇ ਚ ਇੰਨੀ ਹਿੰਮਤ ਹੈਗੀ ਆ ਤੂੰ ਗੋਲੀ ਚਲਾ ਸਕੇ? ਚਲਾ ਗੋਲੀ ਤੂੰ।
ਹਿੰਮਤ ਤਾਂ ਮੇਰੇ 'ਚ ਬਹੁਤ ਹੈ, ਜੇ ਤੂੰ ਅੱਜ ਹਿੰਮਤ ਦੇਖਣੀ ਆ ਮੈਂ ਪੰਜ ਤੱਕ ਗਿਣੂੰਗਾ। ਚਾਕੂ ਥੱਲੇ ਕਰ ਲਾ, ਨਹੀਂ ਮੈਂ ਗੋਲੀ ਮਾਰ ਦੂੰ। ਇੱਕ, ਦੋ, ਤਿੰਨ, ਚਾਰ, ਪੰਜ। ਰੁਕੋ ਓਏ, ਜੇ ਤੁਸੀਂ ਕਿਸੇ ਨੂੰ ਵੀ ਦੱਸਿਆ ਜੋ ਵੀ ਉਰੇ ਹੋਇਆ ਤਾਂ ਮੈਂ ਤੁਹਾਨੂੰ ਤੁਹਾਡੇ ਘਰੇ ਆ ਕੇ ਮਾਰੂੰਗਾ। ਨਿਕਲੋ।
ਤੁਸੀਂ ਇਹ ਸਭ ਕੀ ਕੀਤਾ? ਜੇ ਕਿਸੇ ਨੂੰ ਪਤਾ ਲੱਗ ਗਿਆ ਫਿਰ ਆਪਾਂ ਕਿਸੇ ਜੋਗੇ ਨਹੀਂ ਰਹਿਣੇ।
ਚਲੋ ਹੁਣ ਆਪਾਂ ਘਰੇ ਚੱਲਦੇ ਹਾਂ।
ਪਿਆਰ ਕਰਦਾ ਸੀ ਮੈਂ ਦੀਪੀ ਤੈਨੂੰ, ਤੇ ਜਿਹੜਾ ਕੋਈ ਆਪਣੇ ਵਿੱਚ ਆਊਗਾ ਉਹਦਾ ਹਸ਼ਰ ਇਹੀ ਹੋਊਗਾ। ਤੈਨੂੰ ਤੰਗ ਕਰਨ ਵਾਲੇ ਨੂੰ ਤਾਂ ਮੈਂ ਜਿਉਂਦਾ ਨਹੀਂ ਛੱਡਦਾ, ਉਹ ਚਾਹੇ ਫਿਰ ਮੇਰਾ ਆਪਣਾ ਹੀ ਕਿਉਂ ਨਾ ਹੋਵੇ।